ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ, Nazaqat _by harleen ਤੋਂ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਦੋ ਨੀਡਲ ਵਰਕ ਦੇ ਸੂਟ ਨੇ ਜਿਹੜੇ ਉਹ ਦਿਖਾਵਾਂਗੇ। ਇਹਨਾਂ ਨੂੰ ਕਿਵੇਂ ਬਣਾਉਣਾ ਗਾ ਤੇ ਕਿਹੜਾ ਕੱਪੜਾ ਲੱਗਿਆ ਹੋਇਆ ਗਾ, ਇਹ ਸਾਰੀ ਡਿਟੇਲ ਹੈ ਜਿਹੜੀ ਤੁਹਾਨੂੰ ਆਪਾਂ ਉਹ ਅੱਜ ਦੀ ਵੀਡੀਓ ਦੇ ਵਿੱਚ ਦੇਵਾਂਗੇ। ਤੁਹਾਨੂੰ ਆਪਾਂ ਕਲੋਜ਼ ਤੋਂ ਦਿਖਾਉਣੇ ਆ ਜੀ। ਸਭ ਤੋਂ ਪਹਿਲਾਂ ਆਪਣੇ ਕੋਲੇ ਹੈਗਾ ਹੈ ਜੀ ਇੱਕ ਰੈੱਡ ਕਲਰ ਦਾ ਸੂਟ ਹੈਗਾ। ਵਿਸਕੋਸ ਔਰਗੈਂਜ਼ਾ ਦਾ ਇਹਦਾ ਫੈਬਰਿਕ ਹੈ। ਸੂਟ ਦਾ ਵੀ ਸਾਰਾ ਫੈਬਰਿਕ ਆਲ ਓਵਰ ਹੈ ਜਿਹੜਾ ਉਹ ਵਿਸਕੋਸ ਔਰਗੈਂਜ਼ਾ ਦਾ ਹੈਗਾ ਤੇ ਆਪਾਂ ਨੇ ਦੁਪੱਟਾ ਵੀ ਸੇਮ ਰੱਖਿਆ ਹੈਗਾ। ਇਹਦੇ ਸੂਟ ਤੇ ਆਪਾਂ ਵਰਕ ਕੀਤਾ ਹੈ ਜੀ ਘੇਰੇ ਦੇ ਉੱਪਰ, ਜਿਹੜਾ ਆਪਣਾ ਮੋਸਟ ਟ੍ਰੈਂਡਿੰਗ ਡਿਜ਼ਾਈਨ ਹੈਗਾ, ਇਹ ਉਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਬਣਾਇਆ। ਇਹਦੇ ਵਿੱਚ ਆਪਾਂ ਸਾਰਾ ਕੱਟਦਾਨੇ ਦਾ ਵਰਕ ਕੀਤਾ, ਨਾਲ ਨਲਕੀ, ਸਿੱਪੀ ਤੇ ਮੋਤੀ ਦਾ ਵਰਕ, ਸਾਰਾ ਕੰਬਾਈਨ ਜਿਹਾ ਵਰਕ ਹੁੰਦਾ ਇਹਦੇ ਵਿੱਚ ਸਾਰਾ ਇਹ ਵਾਲਾ। ਤੇ ਇਹ ਵਾਲਾ ਸਾਰਾ ਘੇਰੇ ਦੇ ਉੱਪਰ ਆਊਗਾ ਜੀ। ਤੁਸੀਂ ਦੇਖਿਆ ਹੋਣਾ ਪਹਿਲਾਂ ਵੀ ਆਪਣੇ ਬਹੁਤ ਸਾਰੇ ਡਿਜ਼ਾਈਨ ਬਣੇ ਨੇਗੇ। ਤੇ ਫਿਰ ਆਪਾਂ ਇਹਦੀ ਸ਼ਰਟ ਦੇ ਵਿੱਚ ਬੂਟੀਆਂ ਦਿੱਤੀਆਂ ਨੇਗੀਆਂ ਛੋਟੀਆਂ ਛੋਟੀਆਂ, ਤੇ ਆਹ ਵਾਲਾ ਸਾਰਾ ਇਹਦਾ ਨੈਕ ਦਾ ਵਰਕ ਹੈਗਾ। ਕਸਟਮਰ ਨੇ ਸ਼ਰਟ ਤੇ ਵਰਕ ਕਰਵਾਇਆ, ਉਹਨਾਂ ਨੇ ਸਲਵਾਰ ਤੇ ਨਹੀਂ ਕਰਵਾਇਆ। ਇਹ ਸਾਰਾ ਆਪਣਾ ਸ਼ਰਟ ਦਾ ਵਰਕ ਹੈ ਜੀ। ਤੇ ਇਸੇ ਤਰ੍ਹਾਂ ਇਹਦੀਆਂ ਆਪਾਂ ਨੇ ਬਾਹਾਂ ਦੇ ਉੱਪਰ ਵਰਕ ਕੀਤਾ। ਆਹ ਵਾਲਾ ਵਰਕ ਹੈ ਜਿਹੜਾ ਉਹ ਬਾਹਾਂ ਦੇ ਉੱਪਰ ਆਊਗਾ। ਆਹ ਆਪਾਂ ਨੇ ਲਾਈਨ ਪਾਈ ਹੈ ਜੀ ਨੀਚੇ ਮੂਹਰੀ ਦੇ ਉੱਪਰ ਐਦਾਂ, ਤੇ ਆਹ ਵਾਲੀਆਂ ਬੂਟੀਆਂ ਦਿੱਤੀਆਂ ਨੇ ਜੀ ਆਪਾਂ ਬਾਂਹ ਦੇ ਉੱਪਰ, ਤਿੰਨ ਬੂਟੀਆਂ ਅਲੱਗ ਤੋਂ ਦਿੱਤੀਆਂ ਨੇਗੀਆਂ। ਠੀਕ ਹੈ ਜੀ। ਤੇ ਸ਼ਰਟ ਦੀ ਸਾਰੀ ਫੁੱਲ ਲੁੱਕ ਹੈ ਜਿਹੜੀ ਉਹ ਸਾਰੇ ਸੂਟ ਦੀ ਫੁੱਲ ਲੁੱਕ ਹੈ ਜਿਹੜੀ ਉਹ ਇਸ ਤਰ੍ਹਾਂ ਆਊਗੀ ਇਹਦੇ ਨਾਲ। ਠੀਕ ਹੈ ਜੀ। ਇਹ ਫੁੱਲ ਨੈਕ ਤੇ ਆਊਗਾ, ਸਾਰੀਆਂ ਬੂਟੀਆਂ ਆਉਣਗੀਆਂ ਤੇ ਆਹ ਵਾਲਾ ਸਾਰਾ ਉਹ ਘੇਰੇ ਦੇ ਉੱਪਰ ਆਊਗਾ ਐਦਾਂ। ਤੇ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ, ਸੇਮ ਸਟੱਫ ਹੈ ਜੀ ਸੂਟ ਦੇ ਨਾਲ ਦਾ। ਤੇ ਇਹਨੂੰ ਆਪਾਂ ਲੈਸ ਨਾਲ ਫਿਨਿਸ਼ ਕੀਤਾ ਐਦਾਂ। ਗੋਲਡਨ ਕਲਰ ਦੀ ਆਪਾਂ ਇਹਦੇ ਉੱਪਰ ਲੈਸ ਲਗਾਈ ਹੈਗੀ, ਕਿਉਂਕਿ ਇਹਦੇ ਵਿੱਚ ਆਪਾਂ ਨੇ ਗੋਲਡਨ ਕਲਰ ਦਾ ਜਿਹੜਾ ਵਰਕ ਹੈਗਾ ਉਹ ਕੀਤਾ ਹੈਗਾ ਤੇ ਗੋਲਡਨ ਟੱਚ ਦਿੱਤਾ ਹੋਇਆ ਹੈ, ਉਹਦੇ ਕਰਕੇ ਆਪਾਂ ਆਹ ਵਾਲੇ ਸੂਟ ਦੇ ਉੱਪਰ ਗੋਲਡਨ ਲੈਸ ਲਗਵਾਈ ਹੈਗੀ। ਅਗਰ ਤੁਸੀਂ ਕਿਸੇ ਵੀ ਕਲਰ ਤੇ ਇਹ ਸੂਟ ਨੂੰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋ। ਪਹਿਲਾਂ ਇਸੇ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਬਹੁਤ ਡਿਜ਼ਾਈਨ ਬਣ ਚੁੱਕੇ ਹੈਗੇ, ਬਹੁਤ ਕਲਰਸ ਦੇ ਉੱਪਰ ਕਲਰ ਕੰਬੀਨੇਸ਼ਨ ਦੇ ਨਾਲ। ਤੁਸੀਂ ਬਣਵਾਉਣਾ ਚਾਹੁੰਦੇ ਹੋ ਤਾਂ ਬਣਵਾ ਸਕਦੇ ਹੋਗੇ। ਨੈਕਸਟ ਆਪਣਾ ਹੈਗਾ ਜੀ ਮੋਸਟ ਟ੍ਰੈਂਡਿੰਗ ਡਿਜ਼ਾਈਨ ਵੀ ਹੈ ਇਹ ਆਪਾਂ ਮੰਨ ਲਓ, ਤੇ ਮੋਸਟ ਟ੍ਰੈਂਡਿੰਗ ਕਲਰ ਵੀ ਹੈ। ਸਭ ਤੋਂ ਪਹਿਲਾਂ ਆਪਾਂ ਦੁਪੱਟੇ ਦੀ ਗੱਲ ਕਰਦੇ ਹਾਂ ਜੀ। ਦੁਪੱਟਾ ਆਪਾਂ ਦੋ ਲੇਸਿਸ ਦੇ ਨਾਲ ਇਹਨੂੰ ਆਪਾਂ ਥੋੜਾ ਹੈਵੀ ਲੁੱਕ ਦੇ ਵਿੱਚ ਬਣਾਇਆ ਹੈਗਾ। ਨਾਲ ਆਪਾਂ ਆਹ ਗੋਟਾ ਪੱਤੀ ਦੀ ਲੈਸ ਹੈ ਜਿਹੜੀ ਇਹ ਵਾਲੀ ਅਟੈਚ ਕੀਤੀ ਆ, ਤੇ ਨਾਲ ਇੱਕ ਗੋਲਡਨ ਕਲਰ ਦੀ ਲੈਸ ਹੈ ਜਿਹੜੀ ਉਹ ਅਟੈਚ ਕਰਕੇ ਆਪਾਂ ਦੁਪੱਟੇ ਨੂੰ ਥੋੜੀ ਜਿਹੀ ਹੈਵੀ ਲੁੱਕ ਦਿੱਤੀ ਆ। ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ ਹੈ ਜੀ, ਸੇਮ ਸਟੱਫ ਇਹਦੇ ਸੂਟ ਦਾ ਹੋਊਗਾ। ਸੂਟ ਦੀ ਫੁੱਲ ਲੁੱਕ ਆ ਜਿਹੜੀ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ, ਉਹ ਇਸ ਤਰ੍ਹਾਂ ਆਊਗੀ। ਆਹ ਵਾਲਾ ਸਾਰਾ ਵਰਕ ਹੈ ਜਿਹੜਾ ਇਹ ਘੇਰੇ ਤੇ ਆਊਗਾ।
ਆਹ ਵਾਲਾ ਵਰਕ ਹੈ ਜਿਹੜਾ ਇਹ ਘੇਰੇ ਦੇ ਉੱਪਰ ਆਊਗਾ ਜੀ। ਇੱਦਾਂ ਆਪਾਂ ਨੇ ਸਿੰਗਲ ਸਿੰਗਲ ਫਲਾਵਰ ਦੇ ਨਾਲ, ਇਹ ਬ੍ਰਾਜ਼ੀਲੀਅਨ ਫਲਾਵਰ ਦੇ ਨਾਲ ਸੂਟ ਹੈ ਜਿਹੜਾ ਉਹ ਆਪਾਂ ਰੈਡੀ ਕੀਤਾ ਸਾਰਾ, ਠੀਕ ਹੈ ਜੀ। ਤੇ ਸ਼ਰਟ ਦੇ ਉੱਪਰ ਸਾਰੀਆਂ ਆਪਾਂ ਬੂਟੀਆਂ ਪਾਈਆਂ ਨੇਗੀਆਂ, ਸਾਰੇ ਛੋਟੇ ਛੋਟੇ ਫਲਾਵਰ ਨੇ ਜਿਹੜੇ ਉਹ ਸਾਰੀ ਸ਼ਰਟ ਦੇ ਵਿੱਚ ਬਣਾਏ ਨੇਗੇ। ਇਹ ਸੂਟ ਥੋੜਾ ਆਪਾਂ ਹੈਵੀ ਬਣਾਇਆ ਹੈਗਾ ਕਸਟਮਰ ਦੀ ਡਿਮਾਂਡ ਦੇ ਉੱਪਰ। ਤੇ ਆਹ ਵਾਲਾ ਉਹਨਾਂ ਨੇ ਰਾਊਂਡ ਨੈਕ ਫਰੰਟ ਤੇ ਬਣਵਾਇਆ ਹੈ, ਠੀਕ ਹੈ ਜੀ। ਫਰੰਟ ਤੇ ਉਹਨਾਂ ਦਾ ਰਾਊਂਡ ਨੈਕ ਹੈਗਾ ਤੇ ਬੈਕ ਸਾਈਡ ਤੇ ਉਹਨਾਂ ਨੇ ਇਸ ਤਰ੍ਹਾਂ ਦਾ ਨੈਕ ਕਰਵਾਇਆ। ਇਹ ਬੈਕ ਸਾਈਡ ਤੇ ਆਊਗਾ ਜੀ ਤੇ ਆਹ ਵਾਲਾ ਹੈ ਜਿਹੜਾ ਉਹ ਫਰੰਟ ਲੁੱਕ ਦਊਗਾ। ਇਹ ਫਰੰਟ ਤੇ ਹੋਊਗਾ ਸਾਰਾ ਪੱਲਾ ਜਿਹੜਾ ਉਹ ਸਾਰਾ ਸ਼ਰਟ ਦਾ ਫਰੰਟ ਸਾਈਡ ਹੈਗਾ ਤੇ ਬੈਕ ਸਾਈਡ ਤੇ ਇਹਦੇ ਆਪਾਂ ਨੇ ਐਦਾਂ ਗੋਲ ਜਿਹੜਾ ਆਪਾਂ ਚੌਰਸ ਮੀਨਸ ਵੀ ਫਰੰਟ ਤੇ ਕਰਦੇ ਆ, ਇਹ ਕਸਟਮਰ ਨੇ ਬੈਕ ਤੇ ਕਰਵਾਇਆ, ਉਹਨਾਂ ਦਾ ਬੈਕ ਨੈਕ ਹੈਗਾ। ਤੇ ਇਸੇ ਤਰ੍ਹਾਂ ਆਪਾਂ ਬਾਹਾਂ ਬਣਾਈਆਂ ਨੇਗੀਆਂ ਐਦਾਂ, ਆਹ ਇੱਕ ਤੇ ਇੱਕ ਆਹ ਦੂਜੀ ਬਾਂਹ ਹੋ ਗਈ। ਤੇ ਇਹਦੇ ਲਈ ਵੀ ਆਪਾਂ ਨੇ ਇੱਥੇ ਮੂਹਰੇ ਦੇ ਉੱਪਰ ਵਰਕ ਕੀਤਾ ਹੈ ਤੇ ਵਿੱਚ ਫਲਾਵਰ ਪਾਏ ਹੈ। ਇਸੇ ਤਰ੍ਹਾਂ ਫਿਰ ਆਪਾਂ ਨੇ ਇਹਦੀਆਂ ਮੂਹਰੀਆਂ ਦੇ ਉੱਪਰ ਵਰਕ ਕੀਤਾ ਗਾ। ਆਹ ਵਾਲਾ ਵਰਕ ਇਹਦੀਆਂ ਮੂਹਰੀਆਂ ਦੇ ਉੱਪਰ ਆਊਗਾ, ਵਿੱਚ ਆਪਾਂ ਮੋਤੀ ਦਾ ਕੰਮ ਕੀਤਾ ਜੀ ਇਹਦੇ ਨਾਲ, ਠੀਕ ਹੈ। ਬ੍ਰਾਜ਼ੀਲੀਅਨ ਫਲਾਵਰ ਦੇ ਨਾਲ ਨਾਲ ਆਪਾਂ ਸਾਰਾ ਮੋਤੀ ਦਾ, ਨੋਟ ਵਰਕ ਦਾ ਕੰਮ ਕੀਤਾ ਹੋਇਆ ਗਾ। ਇਸੇ ਤਰ੍ਹਾਂ ਇਹਦੀ ਦੂਜੀ ਮੂਹਰੀ ਦੇ ਉੱਪਰ ਆਊਗਾ। ਸੇਮ ਸੇਮ ਸਟੱਫ ਦੇ ਵਿੱਚ ਵੀ ਕਰਵਾ ਸਕਦੇ ਹੋਗੇ ਤੁਸੀਂ, ਕਲਰ ਕੰਬੀਨੇਸ਼ਨ ਹੋਰ ਕਰਵਾਉਣਾ ਉਹ ਵੀ ਕਰਵਾ ਸਕਦੇ ਹੋਗੇ। ਤੇ ਇਹਦੇ ਨਾਲ ਹੈ ਜਿਹੜਾ ਉਹ ਦੁਪੱਟੇ ਦੀ ਲੁੱਕ ਆਹ ਵਾਲੀ ਆਊਗੀ ਜੀ। ਦੁਪੱਟਾ ਇਹਦਾ ਬਹੁਤ ਸੋਹਣਾ ਰੈਡੀ ਹੋਇਆ ਗਾ। ਅਗਰ ਤੁਸੀਂ ਇਹਨਾਂ ਦੋਨਾਂ ਸੂਟਸ ਦੇ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਓ, ਪ੍ਰਾਈਸ ਦੇ ਨਾਲ ਤੁਹਾਨੂੰ ਪੂਰੀ ਡਿਟੇਲ ਦਿੱਤੀ ਜਾਊਗੀ। ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਵੀ ਕਲਰ ਦੇ ਉੱਪਰ ਕੋਈ ਵੀ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋਗੇ ਤਾਂ ਉਹ ਵੀ ਹੋ ਜਾਊਗਾ। ਤੁਸੀਂ ਮੇਰੇ WhatsApp ਤੇ ਵੀ ਕੰਟੈਕਟ ਕਰ ਸਕਦੇ ਹੋਗੇ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਦੇ ਉੱਪਰ ਅਗਰ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।